ਪੰਜਾਬ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡਾਂ ਤੋਂ ਬਣੀ ਇਹ ਧਰਤੀ ਨੂੰ ਆਪਣੇ ਲੋਕ ਹੀ ਮਾੜਾ ਸਮਝ ਰਹੇ ਨੇ। ਉਹ ਪੰਜਾਬ ਜੋ ਉਹਦੇ ਪਿੰਡਾਂ ਲਈ ਜਾਣਿਆ ਜਾਂਦਾ ਹੈ, ਹੁਣ ਪੇਂਡੂ ਅੱਖਰ ਨੂੰ ਇੱਕ ਗਾਲ ਵਾਂਗੂ ਮੰਨਦੇ ਨੇ।
भी अपनी ਜ਼ਬਾਨ ਕਿਉਂ ਨਹੀਂ ਬੋਲਦੇ?
ਪੇਂਡੂ ਪੇਂਡੂ ਲੱਗਦਾ।
ਪੇਂਡੂ ਲੱਗਦਾ।
ਥੋੜਾ ਥੋੜਾ।
ਦ ਟ੍ਰਿਬਿਊਨ ਦੀ ਆਹ ਰਿਪੋਰਟ ਦੇਖਦੇ ਹਾਂ, ਜਿਹਦੇ ਵਿੱਚ ਇੱਕ ਸਰਵੇ ਦੇ ਅਕੋਰਡਿੰਗ ਪੰਜਾਬ ਵਿੱਚ ਆਲਮੋਸਟ ਸਤਾਈ ਪਰਸੈਂਟ ਲੋਕ ਇੰਗਲਿਸ਼ ਬੋਲਦੇ ਨੇ, ਪਚਵੰਜਾ ਪਰਸੈਂਟ ਲੋਕ ਹਿੰਦੀ ਬੋਲਦੇ ਨੇ ਤੇ ਬਚਿਆ ਹੋਇਆ ਸਤਾਰਾਂ ਪਰਸੈਂਟ ਪੰਜਾਬੀ ਬੋਲਣ ਵਾਲਿਆਂ ਦਾ ਹੈ। ਉਹ ਸਟੇਟ ਜਿਹਦਾ ਨਾਮ ਪੰਜਾਬ ਹੈ, ਉਹਦੀ ਆਪਣੀ ਭਾਸ਼ਾ ਹੁਣ ਸਭ ਤੋਂ ਘੱਟ ਬੋਲੀ ਜਾ ਰਹੀ ਹੈ। ਇਹਦਾ ਸਭ ਤੋਂ ਵੱਡਾ ਰੀਜ਼ਨ ਹੈ ਇਨਫੀਰੀਅਰਿਟੀ ਕੰਪਲੈਕਸ, ਮਤਲਬ ਆਪਣੇ ਆਪ ਨੂੰ ਦੂਜਿਆਂ ਤੋਂ ਘੱਟ ਸਮਝਣਾ। ਅੱਜ ਦੀ ਜਨਰੇਸ਼ਨ ਪੰਜਾਬੀ ਬੋਲਣ ਦਾ ਮਾਣ ਨਹੀਂ ਕਰਦੀ। ਕਰੰਟ ਜਨਰੇਸ਼ਨ ਨੂੰ ਲੱਗਦਾ ਹੈ ਕਿ ਉਹਨਾਂ ਦਾ ਹੀ ਮਦਰ ਲੈਂਗੁਏਜ ਬੋਲਣ ਨਾਲ ਨਾ ਤਾਂ ਉਹਨਾਂ ਦਾ ਕੋਈ ਦੋਸਤ ਬਣ ਸਕਦੇ ਨੇ ਤੇ ਨਾ ਤਾਂ ਸੁਸਾਇਟੀ ਵਿੱਚ ਉਹਨਾਂ ਨੂੰ ਉਹ ਇੱਜ਼ਤ ਤੇ ਹਾਈ ਸਟੈਂਡਰਡ ਨਾਲ ਦੇਖਿਆ ਜਾਊ ਜੋ ਇੱਕ ਇੰਗਲਿਸ਼ ਬੋਲਣ ਵਾਲੇ ਨੂੰ ਦੇਖਿਆ ਜਾਂਦਾ ਹੈ। ਮੋਰ ਓਵਰ, ਵੈਸਟਰਨ ਕਲਚਰ ਦਾ ਹੁਣ ਸਾਡੀ ਲਾਈਫ ਸਟਾਈਲ ਤੇ ਬਹੁਤ ਪ੍ਰਭਾਵ ਪੈ ਰਿਹਾ।